ਹਾਂਜੀ, ਅੱਜ ਤੁਹਾਨੂੰ ਦੱਸਾਂਗੇ ਦੋ ਤਰੀਕਿਆਂ ਨਾਲ ਗੁੰਮ ਲੈਸ ਲਾਉਣੀ ਜਿਹੜੀ ਕਿਵੇਂ ਲਾਵਾਂਗੇ। ਜਿਵੇਂ ਆਪਾਂ ਨੇ ਇਹ ਵਾਲੀ ਗੁੰਮ ਲੈਸ ਲਾਈ ਹੈ, ਇੱਧਰਲੀ ਸਾਈਡ ਕੋਈ ਸਿਉਣ ਨਹੀਂ ਆਉਣੀ ਤੇ ਆਪਾਂ ਗੁੰਮ ਲਾਈ ਹੈ ਇਹ, ਠੀਕ ਹੈ। ਤੇ ਆਪਾਂ ਤੁਹਾਨੂੰ ਦੋ ਤਰੀਕੇ ਇਹਦੇ ਦੱਸਦੇ ਹਾਂ ਕਿਸ ਤਰੀਕੇ ਆਪਾਂ ਇਹ ਗੁੰਮ ਲੈਸ ਜਿਹੜੀ ਲਾ ਸਕਦੇ ਹਾਂ। ਤੇ ਪਹਿਲਾਂ ਸਭ ਤੋਂ ਆਪਾਂ ਨੇ ਕੀ ਕਰਨਾ, ਇਹ ਨਿਸ਼ਾਨ ਲਾ ਲਿਆ ਆਪਾਂ, ਘੇਰੇ ਦੇ ਹਿਸਾਬ ਨਾਲ ਨਿਸ਼ਾਨ ਲਾ ਲੈਣਾ। ਤੇ ਇੱਧਰੋਂ ਆਪਣਾ ਜਿਹੜਾ ਚੱਕ ਚਾਕ ਹੈ ਇੱਥੋਂ ਤੱਕ ਆਪਾਂ ਨੇ ਇਹ ਮੋੜਨਾ, ਠੀਕ ਹੈ। ਇੱਥੋਂ ਰੱਖ ਕੇ ਆਪਾਂ ਇੱਕ ਨਿਸ਼ਾਨ ਲਾ ਲਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਸੌਖਾ ਜਿਹਾ ਤਰੀਕਾ ਇਹ ਇੱਕ, ਇੱਥੋਂ ਰੱਖ ਕੇ ਆਪਾਂ ਇੱਕ ਨਿਸ਼ਾਨ ਲਾ ਲੈਣਾ। ਇੱਥੋਂ ਰੱਖਾਂਗੇ ਐਂਚੀ ਟੇਪ, ਜਿੱਥੇ ਆਪਾਂ ਘੇਰੇ ਦਾ ਨਿਸ਼ਾਨ ਲਾਇਆ ਤੇ ਇੱਧਰਲੇ ਕੋਰਨਰ ਤੱਕ ਆਪਾਂ ਇਸ ਤਰ੍ਹਾਂ ਐਂਚੀ ਟੇਪ ਰੱਖ ਲਾਂਗੇ, ਠੀਕ ਹੈ ਜੀ। ਤੇ ਫਿਰ ਆਪਾਂ ਇੱਥੇ ਇਹਦਾ ਨਿਸ਼ਾਨ ਲਾ ਲਾਂਗੇ। ਇਹਦੇ ਉੱਪਰ ਇੱਥੋਂ ਰੱਖ ਕੇ ਇਸ ਤਰ੍ਹਾਂ ਆਪਾਂ ਚੌਕ ਨਾਲ ਨਿਸ਼ਾਨ ਲਾ ਲੈਣਾ ਸਾਰੇ, ਜਿੱਥੋਂ ਤੱਕ ਆਪਣਾ ਚਾਕ ਆ, ਠੀਕ ਹੈ। ਜਿੱਥੋਂ ਤੱਕ ਆਪਣੀ ਸਾਈਡ ਸਿਉਣ ਵੱਜੀ ਵੀ ਹੈ, ਬਿਲਕੁਲ ਕੋਰਨਰ ਤੱਕ ਆਪਾਂ ਨੇ ਇਹ ਚੌਕ ਨਾਲ ਨਿਸ਼ਾਨ ਲਾਉਣਾ ਹੈ, ਠੀਕ ਹੈ ਜੀ। ਇਹ ਆਪਾਂ ਚੌਕ ਨਾਲ ਨਿਸ਼ਾਨ ਲਾ ਲਿਆ। ਹੁਣ ਆਪਾਂ ਕੀ ਕਰਾਂਗੇ, ਇੱਕ ਤਰੀਕਾ ਤੁਹਾਨੂੰ ਪਹਿਲਾਂ ਦੱਸਾਂਗੇ। ਜਿੱਥੇ ਆਪਾਂ ਨਿਸ਼ਾਨ ਲਾਇਆ ਉਹਦੇ ਉੱਪਰ ਉੱਪਰ ਆਪਾਂ ਨੇ ਇਹ ਲੈਸ ਰੱਖਣੀ ਹੈ, ਠੀਕ ਹੈ। ਆਪਾਂ ਇਹ ਲੈਸ ਲੈ ਲੈਣੀ ਹੈ। ਜਿਹੜਾ ਲੈਸ ਦਾ ਸਿੱਧਾ ਪਾਸਾ ਦੇਖ ਲੈਣਾ ਇੱਕ ਵਾਰੀ, ਲੈਸ ਦਾ ਆਪਣਾ ਸਿੱਧਾ ਪਾਸਾ ਆਹ ਵਾਲਾ ਹੈ, ਠੀਕ ਹੈ। ਤੇ ਸਿੱਧਾ ਪਾਸਾ ਆਪਾਂ ਇੱਧਰਲੀ ਸਾਈਡ ਨੂੰ ਰੱਖਾਂਗੇ ਤੇ ਜਿੱਥੇ ਆਪਾਂ ਸਿਉਣ ਲਾਈ ਆ ਉਹਦੇ ਉੱਪਰ ਉੱਪਰ ਇਹਨੂੰ ਸੀਨ ਲਾ ਲਾਂਗੇ, ਠੀਕ ਹੈ। ਇੱਕ ਤਾਂ ਇਸ ਇੱਦਾਂ ਆਪਾਂ ਲਾ ਸਕਦੇ ਹਾਂ, ਇਹ ਤਰੀਕਾ ਤੁਹਾਨੂੰ ਦੱਸਦੇ ਹਾਂ। ਤੇ ਇੱਥੋਂ ਆਪਾਂ ਰੱਖ ਕੇ ਇਹਦੀ ਸਿਲਾਈ ਲਾਉਣੀ ਆ। ਜਿੰਨੀ ਲੈਸ ਆਪਾਂ ਬਾਹਰ ਕੱਢਣੀ ਹੈ, ਠੀਕ ਹੈ, ਜਿੰਨੀ ਆਪਾਂ ਬਾਹਰ ਕੱਢਣੀ ਲੈਸ ਉੱਥੇ ਉੱਥੇ ਸਿਉਣ ਲਾਵਾਂਗੇ, ਠੀਕ ਹੈ। ਤੇ ਜੇ ਆਪਾਂ ਕੰਨੀ ਕੰਨੀ ਕੱਲੀ ਵਿੱਚ ਦੇਣੀ ਹੈ ਤਾਂ ਆਪਾਂ ਕੰਨੀ ਕੰਨੀ ਦੇ ਨਾਲ ਨਾਲ ਸਿਉਣ ਲਾਵਾਂਗੇ। ਹੁਣ ਆਪਾਂ ਥੋੜ੍ਹੀ ਜਿਹੀ ਕੰਨੀ ਤੋਂ ਜ਼ਿਆਦਾ ਵਿੱਚ ਦੇਵਾਂਗੇ, ਕਿਉਂਕਿ ਆਪਾਂ ਜਿਹੜੀ ਹੈ ਲੈਸ ਇਹ ਜ਼ਿਆਦਾ ਚੌੜੀ ਹੈ ਤੇ ਆਪਾਂ ਜਿਹੜੇ ਇਹ ਇੰਨੇ ਇੰਨੇ ਕਟਾਮ ਦਿਸਣ ਦੇਣੇ ਆ, ਠੀਕ ਹੈ। ਤੇ ਆਪਾਂ ਜਿਹੜੀ ਆ ਇਹਦੇ ਵਿੱਚ ਫਲਾਵਰ ਦੇ ਵਾਲੀ ਮੋਰੀ ਹੈ ਉਹਦੇ ਤਿੱਕਰ ਆਪਾਂ ਇੰਨੀ ਇੰਨੀ ਲੈਸ ਵਿੱਚ ਦੇਣੀ ਹੈ, ਠੀਕ ਹੈ। ਉੱਥੋਂ ਤੱਕ ਆਪਾਂ ਰੱਖ ਕੇ ਇਹ ਸਿਉਣ ਲਾਉਣੀ ਹੈ। ਇੱਥੋਂ ਰੱਖ ਲਾਂਗੇ ਬਿਲਕੁਲ ਆਪਾਂ ਜਿਹੜਾ ਨਿਸ਼ਾਨ ਉਹਦੇ ਉੱਪਰ ਰੱਖਿਆ ਤੇ ਆਪਾਂ ਜਿੰਨੀ ਜਿੰਨੀ ਲੈਸ ਬਾਹਰ ਕੱਢਣੀ ਹੈ ਉੱਥੇ ਉੱਥੇ ਸਿਉਣ ਲਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਸਾਰੀ ਸਿਉਣ ਆਪਾਂ ਇੱਦਾਂ ਲਾਉਣੀ ਹੈ, ਜਮਾਂ ਨਿਸ਼ਾਨ ਦੇ ਉੱਪਰ ਰੱਖ ਲੈਣੀ ਹੈ ਆਪਾਂ।
ਤੇ ਇੱਦਾਂ ਆਪਾਂ ਸਾਰੀ ਜਿੰਨੀ ਲੈਸ ਕੱਢਣੀ ਬਸ ਲਾਉਣੀ, ਸਿਉਣ ਆਪਣੀ ਉੱਥੇ ਆਉਣੀ ਚਾਹੀਦੀ, ਠੀਕ ਹੈ ਨਾ, ਜਿੰਨੀ ਆਪਾਂ ਲੈਸ ਬਾਹਰ ਕੱਢਣੀ ਹੈ। ਹੁਣ ਆਪਾਂ ਇੱਦਾਂ ਹੀ ਸਾਰੀ ਜਿਹੜੀ ਹੈ ਸਿਉਣ ਲਾ ਲੈਣੀ ਹੈ। ਹੁਣ ਆਪਾਂ ਜਮ੍ਹਾਂ ਕੋਰਨਰ 'ਤੇ ਆ ਗਏ, ਠੀਕ ਹੈ। ਇੱਥੇ ਆਪਣਾ ਚਾਕ ਹੈ, ਹੈ ਨਾ, ਇੱਥੋਂ ਆਪਾਂ ਇਹਦੇ ਬਰਾਬਰ ਕਰਕੇ ਜਿੰਨੀ ਆਪਾਂ ਲੈਸ ਬਾਹਰ ਕੱਢਣੀ ਹੈ ਉਨੀ ਆਪਾਂ ਇਹ ਚਾਕ ਦੇ ਇੱਧਰਲੀ ਸਾਈਡ ਕੱਢ ਕੇ ਅਤੇ ਇੱਥੋਂ ਆਪਾਂ ਸਿੱਧੀ ਸਿਉਣ ਇੱਥੇ ਲਿਆਵਾਂਗੇ। ਫਿਰ ਆਪਾਂ ਥੋੜ੍ਹਾ ਜਿਹਾ ਇੱਧਰ ਨੂੰ ਕਰਕੇ ਅਤੇ ਉੱਪਰੋਂ ਕੱਟ ਕਰ ਲਾਂਗੇ ਲੈਸ ਆਪਾਂ ਫਾਲਤੂ, ਇੱਥੋਂ ਆਪਾਂ ਕੱਟ ਕਰ ਦੇਣਾ, ਠੀਕ ਹੈ। ਹੁਣ ਆਪਾਂ ਇਹਨੂੰ ਇੱਥੇ ਸਿੱਧੀ ਸਿਉਣ ਲਾ ਲੈਣੀ, ਠੀਕ ਹੈ। ਅਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਕੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਇੱਦਾਂ ਦੇਖ ਸਕਦੇ ਆਪਾਂ ਸਿੱਧੀ ਲਾ ਲਈ। ਇਹ ਆਪਣਾ ਕੱਪੜਾ ਜਿਹੜਾ ਜ਼ਿਆਦਾ ਕੱਪੜਾ ਜਿੰਨਾ ਹੈ ਨਾ ਐਕਸਟਰਾ, ਇਹ ਆਪਾਂ ਥੋੜ੍ਹਾ ਜਿਹਾ ਕੱਟ ਕਰ ਲਾਂਗੇ, ਜਿੰਨਾ ਕੱਪੜਾ ਇੱਧਰ ਜ਼ਿਆਦਾ ਹੈ ਇਹ ਆਪਾਂ ਇੰਨਾ ਕੱਟ ਕਰ ਲਿਆ, ਠੀਕ ਹੈ। ਹੁਣ ਆਪਾਂ ਇੱਥੋਂ ਰੱਖ ਕੇ ਸ਼ੁਰੂ ਕਰਾਂਗੇ ਲੈਸ ਲਾਉਣੀ, ਠੀਕ ਹੈ ਜੀ। ਫਿਰ ਆਪਾਂ ਇਹ ਆਪਣੀ ਹੁਣ ਲੈਸ ਜਿੰਨੀ ਬਾਹਰ ਕੱਢਣੀ ਉਨੀ ਆਪਣੀ ਪੂਰੀ ਸਿਉਣ ਲੱਗੀ ਹੈ। ਹੁਣ ਆਪਾਂ ਇਹਨੂੰ ਆਪਾਂ ਦੂਹਰਾ ਕਰਕੇ ਅਤੇ ਇੱਦਾਂ ਆਪਾਂ ਜਿੱਥੇ ਪਹਿਲਾਂ ਸਿਲਾਈ ਲਾਈ ਆ ਉਹਦੇ ਉੱਪਰ ਹੀ ਆਪਾਂ ਰੱਖ ਕੇ ਅਤੇ ਇੱਕ ਸਿਲਾਈ ਲਾਵਾਂਗੇ, ਠੀਕ ਹੈ। ਹੁਣ ਆਪਾਂ ਲੈਸ ਨਾਲ ਦੀ ਨਾਲ ਸੈੱਟ ਨਹੀਂ ਕਰਨੀ ਪੈਣੀ, ਠੀਕ। ਅਤੇ ਜਿਹੜੀ ਆਪਾਂ ਇੱਕ ਸਿਲਾਈ ਨਾਲ ਲਾਉਣੀ ਉਹ ਆਪਾਂ ਨੂੰ ਲੈਸ ਵੀ ਨਾਲ ਦੀ ਨਾਲ ਸੈੱਟ ਕਰਨੀ ਪੈਂਦੀ ਹੈ ਅਤੇ ਕੱਪੜਾ ਵੀ, ਹੈ ਨਾ। ਇਹ ਆਪਾਂ ਨੂੰ ਕੱਪੜਾ ਵੀ ਦੂਹਰਾ ਕਰਕੇ ਬਸ ਸਿਉਣ ਆਪਾਂ ਮਾਰੀ ਜਾਣੀ ਹੈ, ਇੱਦਾਂ ਆਪਾਂ ਇਹ ਲਾਉਣੀ ਹੈ, ਠੀਕ ਹੈ। ਇੱਥੋਂ ਆਪਾਂ ਇਹਦੇ ਨਾਲ ਨਾਲ ਦੀ ਸਿਉਣ ਇਸ ਤਰ੍ਹਾਂ ਆਪਾਂ ਲਾ ਲੈਣੀ ਸਾਰੀ। ਇਹਨੂੰ ਬਸ ਇੱਧਰੋਂ ਫੋਲਡ ਕਰਾਂਗੇ ਇਸ ਤਰ੍ਹਾਂ, ਜਿੱਥੇ ਆਪਣੀ ਸਿਉਣ ਲੱਗੀ ਹੈ ਉੱਥੋਂ ਤੱਕ ਆਪਾਂ ਰੱਖ ਕੇ ਇਹਨੂੰ ਸਿਉਣ ਲਾ ਲੈਣੀ। ਅਤੇ ਇਹ ਜਿਹੜਾ ਕੱਪੜਾ ਆਪਣਾ ਥੋੜ੍ਹਾ ਜਿਹਾ ਢਿੱਲਾ ਰੱਖਣਾ, ਠੀਕ ਹੈ ਨਾ, ਨਹੀਂ ਤਾਂ ਆਪਣੇ ਵਾਲ ਬਣਨ ਲੱਗ ਜਾਂਦੇ ਆ। ਜੇ ਆਪਾਂ ਢਿੱਲ ਮਤਲਬ ਖਿੱਚ ਕੇ ਲਾ ਦਈਏ ਨਾ, ਫਿਰ ਆਪਣਾ ਕੱਪੜਾ ਉੱਪਰਲਾ ਜਿਹੜਾ ਉਹ ਵੱਧ ਜਾਂਦਾ। ਅਤੇ ਇਹ ਜ਼ਰੂਰ ਖਿਆਲ ਰੱਖਣਾ ਆਪਾਂ। ਹੁਣ ਆਪਾਂ ਆ ਗਏ ਇੱਥੇ ਕੋਰਨਰ 'ਤੇ, ਠੀਕ ਹੈ। ਕੋਰਨਰ 'ਤੇ ਆਪਾਂ ਕੱਪੜਾ ਇੱਧਰ ਕਰ ਲੈਣਾ, ਆਹ ਆਪਣਾ ਇੱਥੇ ਆ ਕੋਰਨਰ 'ਤੇ ਇੱਕ ਆਪਣੀ ਸਿਉਣ ਲੱਗੀ ਵੀ ਪਹਿਲਾਂ ਹੀ, ਬਸ ਆਪਾਂ ਇੱਥੋਂ ਇਹਨੂੰ ਫੋਲਡ ਕਰਕੇ ਇੱਦਾਂ ਹੀ ਆਪਾਂ ਇਹਦੇ ਬਰਾਬਰ ਕਰਕੇ ਸਿਉਣ ਲਾਉਣੀ, ਠੀਕ ਹੈ। ਕਿਉਂਕਿ ਆਪਣਾ ਹੁਣ ਜਿਹੜਾ ਸੀਨ ਸੈੱਟ ਕਰਨ ਵਾਲਾ ਨਹੀਂ ਹੈਗਾ ਲੈਸ ਵਗੈਰਾ, ਬਸ ਆਪਣਾ ਉੱਪਰਲਾ ਕੱਪੜਾ ਇਕੱਲਾ ਸੈੱਟ ਕਰਨਾ। ਅਤੇ ਇੱਦਾਂ ਆਪਾਂ ਰੱਖ ਕੇ ਇਹਦੀ ਸਿਲਾਈ ਲਾ ਸਕਦੇ ਹਾਂ।
ਹੁਣ ਆਪਣੀ ਜਿਹੜੀ ਇਹ ਲੈਸ ਇੱਦਾਂ ਗੁੰਮ ਸਿਲਾਈ ਨਾਲ ਲੱਗ ਗਈ ਹੈ, ਠੀਕ ਹੈ। ਅਤੇ ਆਪਾਂ ਹੁਣ ਦੂਸਰੀ ਸਾਈਡ ਤੁਹਾਨੂੰ ਦੱਸਦੇ ਹਾਂ ਇੱਕ ਹੋਰ ਤਰੀਕਾ। ਇਹ ਆਪਾਂ ਥੱਲੇ ਰੱਖ ਕੇ ਲਾਈ ਸੀ, ਹੈ ਨਾ, ਅਤੇ ਆਪਾਂ ਇਹ ਥੱਲੇ ਰੱਖ ਕੇ ਵੀ ਲਾ ਸਕਦੇ ਹੋ ਅਤੇ ਉੱਪਰੋਂ ਰੱਖ ਕੇ ਵੀ ਲਾ ਸਕਦੇ ਹੁੰਦੇ। ਅਤੇ ਆਪਾਂ ਇਹ ਤੁਹਾਨੂੰ ਦੱਸਦੇ ਹਾਂ ਉੱਪਰੋਂ ਰੱਖ ਕੇ ਕਿਵੇਂ ਲਾਵਾਂਗੇ, ਅਤੇ ਨਾਲੇ ਜਿਹੜੀ ਇਹ ਹੋਰ ਤਰੀਕਾ ਆਪਾਂ ਤੁਹਾਨੂੰ ਦੱਸਦੇ ਹਾਂ ਹੋਰ ਤਰੀਕੇ ਨਾਲ ਕਿਵੇਂ ਲੱਗਦੀ ਹੈ। ਆਪਾਂ ਜਿਹੜਾ ਨਿਸ਼ਾਨ ਲਾਇਆ ਘੇਰੇ ਦਾ, ਆਪਣਾ ਨਿਸ਼ਾਨ ਆ, ਠੀਕ ਹੈ। ਇਸ ਨਿਸ਼ਾਨ ਤੋਂ ਜਿਵੇਂ ਆਪਾਂ ਦੂਜੀ ਸਾਈਡ ਲਾਇਆ ਸੀ, ਇੱਥੋਂ ਇੰਚੀ ਟੇਪ ਰੱਖ ਲਾਂਗੇ ਅਤੇ ਆਪਾਂ ਚਾਕ ਦੇ ਇੱਥੋਂ ਤੱਕ ਇਹਨੂੰ ਇੰਚੀ ਟੇਪ ਨੂੰ ਇਸ ਤਰ੍ਹਾਂ ਰੱਖ ਕੇ ਨਿਸ਼ਾਨ ਲਾ ਲਾਂਗੇ, ਠੀਕ ਹੈ। ਇਹਦੀ ਇਹਨਾਂ ਦੀ ਹਿੱਪ ਹੈਗੀ ਹੈ ਜ਼ਿਆਦਾ ਅਤੇ ਘੇਰਾ ਘੱਟ ਰੱਖਿਆ ਹੈ ਨਾ, ਅਤੇ ਹਿੱਪ ਸਾਢੇ ਛੱਬੀ ਹੈ ਅਤੇ ਘੇਰਾ ਚੌਵੀ ਰਖਾਇਆ ਇਹਨਾਂ ਨੇ, ਤਾਂ ਕਰਕੇ ਥੋੜ੍ਹਾ ਜਿਹਾ ਕੱਪੜਾ ਜ਼ਿਆਦਾ ਥੱਲੇ ਜ਼ਿਆਦਾ ਅਤੇ ਉੱਪਰ ਇਹ ਘੱਟ ਹੈ। ਅਤੇ ਆਪਾਂ ਇੱਦਾਂ ਹੀ ਇਹਨੂੰ ਸੇਧ ਕਰਕੇ ਪੂਰੀ ਅਤੇ ਆਪਾਂ ਇੱਥੇ ਲਾਵਾਂਗੇ ਇਹਦਾ ਨਿਸ਼ਾਨ, ਠੀਕ ਹੈ ਜੀ। ਇੱਥੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ, ਇੱਦਾਂ ਲਿਆ ਕੇ ਇੱਦਾਂ ਨਿਸ਼ਾਨ ਲੱਗ ਗਿਆ, ਠੀਕ ਹੈ। ਆਪਣਾ ਇੱਥੋਂ ਰੱਖ ਕੇ ਇੱਧਰ ਤੱਕ। ਹੁਣ ਆਪਣਾ ਉੱਪਰ ਕੱਪੜਾ ਘੱਟ ਹੈ, ਥੱਲੇ ਜ਼ਿਆਦਾ ਹੈ ਨਾ, ਕਿਉਂਕਿ ਆਪਣਾ ਘੇਰਾ ਘੱਟ ਹੈ। ਅਤੇ ਇੱਥੋਂ ਆਪਾਂ ਫਾਲਤੂ ਕੱਪੜਾ ਜਿਹੜਾ ਜ਼ਿਆਦਾ ਜ਼ਿਆਦਾ ਉਹ ਕੱਟ ਕਰ ਲਾਂਗੇ। ਘਟਦਾ ਘਟਦਾ ਆਪਾਂ ਇੱਥੋਂ ਇਹ ਲਾ ਲੈਣਾ, ਠੀਕ ਹੈ। ਹੁਣ ਆਪਾਂ ਲਾਵਾਂਗੇ ਇਹਦੇ ਉੱਪਰ ਲੈਸ ਜਿਹੜੀ। ਹੁਣ ਆਪਣੇ ਕੋਲੇ ਇਹ ਜਿਹੜੀ ਲੈਸ ਹੈ, ਇਹਨੂੰ ਕੀ ਕਰਾਂਗੇ, ਇੱਧਰਲੀ ਸਾਈਡ ਤੋਂ ਆਪਾਂ ਪੁੱਠੇ ਪਾਸੇ ਰੱਖ ਲਾਂਗੇ। ਆਪਾਂ ਇੱਧਰਲੀ ਸਾਈਡ ਤੋਂ ਨਾ ਇੱਕ ਵਾਰੀ ਪੁੱਠਾ ਪਾਸਾ ਜਿਹੜਾ ਕਮੀਜ਼ ਦਾ, ਠੀਕ ਹੈ ਜੀ। ਇਹ ਜੇ ਆਪਾਂ ਨਹੀਂ ਉਵੇਂ ਪਤਾ ਲੱਗਦਾ ਨਾ ਵੀ, ਜੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਪੁੱਠਾ ਕਮੀਜ਼ ਤੇ ਇਹਦਾ ਸਿੱਧਾ ਪਾਸਾ ਉੱਪਰ ਰੱਖਣਾ ਹੈ, ਇਹ ਆਪਾਂ ਭੁੱਲ ਜਾਂਦੇ ਕਈ ਵਾਰ, ਹੈ ਨਾ। ਫਿਰ ਆਪਾਂ ਤੁਸੀਂ ਯਾਦ ਐਵੇਂ ਰੱਖਣਾ, ਬਸ ਵੀ ਇੱਦਾਂ ਰੱਖ ਕੇ ਇਹਦਾ ਸਿੱਧਾ ਪਾਸਾ ਆਪਾਂ ਇੱਦਾਂ ਰੱਖ ਲੈਣਾ, ਸਿੱਧਾ ਪਾਸੇ ਨਾਲ ਸਿੱਧਾ ਜੋੜ ਕੇ ਇਸ ਤਰ੍ਹਾਂ ਰੱਖੋ ਅਤੇ ਇਹਨੂੰ ਕੇਰਾਂ ਇੱਕ ਵਾਰੀ ਐਂ ਫੋਲਡ ਕਰਕੇ, ਜਿਵੇਂ ਆਪਾਂ ਇੱਕ ਸਿਉਣ ਨਾਲ ਲਾਉਣੇ ਆ ਨਾ, ਉੱਦਾਂ ਆਪਾਂ ਰੱਖ ਲੈਣੀ ਪਹਿਲਾਂ, ਫਿਰ ਆਪਾਂ ਇੱਦਾਂ ਖੋਲ੍ਹ ਲੈਣਾ, ਠੀਕ ਹੈ। ਅਤੇ ਇੱਦਾਂ ਆਪਣੀ ਸਿੱਧੀ ਲੈਸ ਜਿਹੜੀ ਉੱਪਰ ਆ ਗਈ, ਪੁੱਠਾ ਕਮੀਜ਼ ਹੈ, ਅਤੇ ਇੱਥੋਂ ਰੱਖ ਕੇ ਆਪਾਂ ਇਹਨੂੰ ਸ਼ੁਰੂ ਕਰਨਾ, ਠੀਕ ਹੈ ਜੀ।
ਹੁਣ ਆਪਾਂ ਜਿਹੜੀ ਸਿੱਧੀ ਲੈਸ ਰੱਖ ਲਈ, ਪੁੱਠਾ ਆਪਣਾ ਕਮੀਜ਼ ਹੈ ਤੇ ਇਹਦੇ ਨਾਲ ਨਾਲ ਇਸ ਤਰ੍ਹਾਂ ਰੱਖ ਕੇ ਇੰਨਾ ਇੰਨਾ ਕੱਪੜਾ ਆਪਾਂ ਛੱਡ ਲਾਂਗੇ ਸਿਉਣ ਦਾ। ਤੇ ਇਹਦੇ ਜਿੰਨੀ ਆਪਾਂ ਲੈਸ ਰੱਖਣੀ ਹੈ, ਜਿਵੇਂ ਆਪਾਂ ਪਹਿਲਾਂ ਲਾਈ ਸੀ, ਜਿੰਨੀ ਲੈਸ ਬਾਹਰ ਕੱਢਣੀ ਹੈ ਉੱਥੇ ਉੱਥੇ ਆਪਾਂ ਸਿਉਣ ਲਾਉਣਾ, ਠੀਕ ਹੈ। ਆਪਾਂ ਜਿਹੜੀ ਇੰਨੀ ਇੰਨੀ ਲੈਸ ਬਾਹਰ ਕੱਢਣੀ ਹੈ, ਬਾਕੀ ਆਪਾਂ ਵਿੱਚ ਦੇਣੀ ਹੈ ਤੇ ਆਪਾਂ ਉੱਦਾਂ ਹੀ ਸਿਉਣ ਲਾ ਲੈਣੀ ਹੈ ਜਿੰਨੀ ਜਿੰਨੀ ਆਪਾਂ ਬਾਹਰ ਕੱਢਣੀ ਹੈ, ਠੀਕ ਹੈ। ਤੇ ਇੱਦਾਂ ਰੱਖ ਕੇ ਆਪਾਂ ਸਾਰੀ ਸਿਲਾਈ ਲਾ ਲੈਣੀ ਇਹਦੀ ਸਿੱਧੀ। ਤੇ ਜਿਹੜੀ ਲੈਸ ਆ ਉਹ ਆਪਾਂ ਖਿੱਚ ਕੇ ਨਹੀਂ ਲਾਉਣੀ, ਠੀਕ ਹੈ। ਇਹ ਆਪਣੀ ਜਿਹੜੀ ਲੈਸ ਇਸ ਤਰ੍ਹਾਂ ਲੱਗ ਗਈ ਆ, ਠੀਕ ਹੈ। ਫਿਰ ਆਪਾਂ ਕੀ ਕਰਨਾ ਹੁਣ ਇਹਨੂੰ, ਹੁਣ ਆਪਾਂ ਇੱਧਰਲਾ ਪਾਸਾ ਜਿਹੜਾ ਆਪਾਂ ਲਾ ਲਈ ਹੈ, ਹੁਣ ਇੱਧਰਲਾ ਪਾਸਾ ਆਪਾਂ ਇਸ ਤਰ੍ਹਾਂ ਕਰਾਂਗੇ, ਠੀਕ ਹੈ। ਉੱਪਰੋਂ ਆਪਾਂ ਨੀਚੇ ਤੋਂ ਵੀ ਰੱਖ ਕੇ ਲਾ ਸਕਦੇ ਹਾਂ, ਇੱਧਰੋਂ ਸ਼ੁਰੂ ਕਰ ਲਓ ਭਾਵੇਂ ਇੱਦਾਂ ਕਰਕੇ ਤੇ ਭਾਵੇਂ ਆਪਾਂ ਇੱਧਰੋਂ ਸ਼ੁਰੂ ਕਰ ਲਈਏ, ਹੈ ਨਾ। ਪਹਿਲਾਂ ਆਪਾਂ ਤੁਹਾਨੂੰ ਥੱਲੇ ਲਾਉਣੀ ਦੱਸੀ ਸੀ, ਹੁਣ ਆਪਾਂ ਉੱਪਰੋਂ ਲਾਉਣੀ ਦੱਸਾਂਗੇ। ਤੇ ਬਾਕੀ ਇੱਧਰਲੇ ਹੱਥ ਆਪਣਾ ਕੱਪੜਾ ਜਿਹੜਾ ਸਾਰਾ ਇੱਧਰਲੇ ਹੱਥ ਆ ਜਾਂਦਾ, ਤੇ ਆਪਾਂ ਜੇ ਇਸ ਤਰ੍ਹਾਂ ਲਾਵਾਂਗੇ ਤਾਂ ਆਪਾਂ ਨੂੰ ਥੋੜ੍ਹਾ ਈਜ਼ੀ ਹੋ ਜਾਂਦਾ ਨਾ ਇੱਧਰਲੀ ਸਾਈਡ ਰੱਖਣਾ। ਕੱਪੜਾ ਸਾਰਾ ਆਪਣਾ ਟੇਬਲ 'ਤੇ ਆ ਜਾਂਦਾ, ਨਹੀਂ ਆਪਣਾ ਕੱਪੜਾ ਸਾਰਾ ਸੰਨ ਵਿੱਚ ਆਉਂਦਾ ਨਾ ਵਿਚਾਲੇ ਮਸ਼ੀਨ ਦੇ, ਤੇ ਤਾਂ ਕਰਕੇ ਆਪਾਂ ਇਹ ਇੱਧਰਲੀ ਸਾਈਡ ਜਦੋਂ ਆਪਾਂ ਉੱਪਰੋਂ ਲਾਵਾਂਗੇ। ਹੁਣ ਆਪਾਂ ਇਹਨੂੰ ਇੱਥੋਂ ਸੈੱਟ ਕਰ ਲੈਣਾ। ਆਹ ਆਪਣੀ ਲੱਗੀ ਵੀ ਹੈ, ਆਹ ਆਪਣੀ ਜਿਹੜੀ ਨਿਸ਼ਾਨ ਲੱਗਾ, ਠੀਕ ਹੈ। ਜਿਹੜਾ ਕੱਪੜਾ ਆਹ ਇੰਨਾ ਆਪਾਂ ਇੱਧਰ ਛੱਡਿਆ ਸੀ ਇਹ ਵਿੱਚ ਮੁੜ ਜਾਣਾ, ਤੇ ਆਪਾਂ ਨੇ ਜਮਾਂ ਸੇਧ ਕਰਕੇ ਇਹਦੀ ਸਿੱਧਾ ਇੱਥੋਂ ਆਪਾਂ ਕੱਪੜਾ ਥੱਲੇ ਨੂੰ ਨਹੀਂ ਖਿੱਚ ਕੇ ਲਾਉਣਾ, ਬਰਾਬਰ ਜਿੱਥੇ ਕੱਪੜਾ ਹੈਗਾ ਉਹਦੇ ਸਾਹਮਣੇ ਹੀ ਇੱਦਾਂ ਮੋੜਾਂਗੇ। ਤੇ ਇੱਥੋਂ ਮੋੜ ਕੇ ਆਪਾਂ ਜਿੱਥੇ ਆਪਣਾ ਚਾਕ ਹੈ, ਚਾਕ ਦੇ ਕੋਲੇ ਆਪਾਂ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ। ਜਿੰਨੀ ਆਪਣੀ ਬਾਹਰ ਕੱਢਣੀ ਉਹ ਆਪਾਂ ਇੱਥੇ ਗਾਂਹ ਰੱਖ ਲਾਂਗੇ ਤੇ ਬਾਕੀ ਆਪਾਂ ਉੱਤੋਂ ਸ਼ੁਰੂ ਕਰਾਂਗੇ ਇੱਥੋਂ, ਠੀਕ ਹੈ। ਦੂਸਰੀ ਸਾਈਡ ਚਾਕ ਤੋਂ ਦੂਰ ਰੱਖਾਂਗੇ, ਉੱਧਰਲੀ ਸਾਈਡ ਕੱਪੜਾ ਵਿੱਚ ਨਹੀਂ ਆਉਣਾ ਚਾਹੀਦਾ। ਇੱਦਾਂ ਰੱਖ ਲਿਆ। ਹੁਣ ਆਪਾਂ ਕੋਰਨਰ ਆਪਣਾ ਇਹ ਵਾਲਾ ਹੈ ਨਾ, ਆਹ ਕੋਰਨਰ 'ਚ ਜ਼ਰੂਰ ਧਿਆਨ ਰੱਖਣਾ, ਬਿਲਕੁਲ ਕੋਰਨਰ ਦੇ ਬਾਹਰ ਇੱਥੇ ਲੈਸ ਆਪਾਂ ਬਾਹਰ ਕੱਢਣੀ ਹੈ ਤੇ ਇੱਥੋਂ ਦੀ ਨਾਲ ਲਿਆ ਕੇ ਹੌਲੀ ਹੌਲੀ ਇੱਕ ਸਿਲਾਈ ਜਿਹੜੀ ਬਿਲਕੁਲ ਹੌਲੀ ਲਾ ਕੇ ਇੱਥੋਂ ਤੱਕ ਇੱਦਾਂ ਲਿਆਵਾਂਗੇ, ਠੀਕ ਹੈ। ਫਿਰ ਆਪਾਂ ਜਿਹੜੀ ਗਾਂਹ ਸਿਲਾਈ ਸੌਰੀ ਨਿਸ਼ਾਨ ਲੱਗਿਆ ਉਹਦੇ ਉੱਪਰ ਰੱਖ ਰੱਖ ਕੇ ਹੀ ਆਪਾਂ ਇਹ ਲਾ ਲੈਣੀ ਹੈ। ਇੱਦਾਂ ਰੱਖ ਲਿਆ ਉੱਪਰ ਨਿਸ਼ਾਨ ਦੇ, ਤੇ ਸਿਉਣਾ ਆਪਣੀ ਕੱਪੜਾ ਆਪਣਾ ਸਾਰਾ ਸੈੱਟ ਨਹੀਂ ਕਰਨਾ ਪੈਣਾ ਕੁਛ ਵੀ, ਤੇ ਇੱਦਾਂ ਆਪਾਂ ਲਾ ਲਾਂਗੇ, ਠੀਕ ਹੈ।
ਹੁਣ ਅੱਗੇ ਹੋ ਗਈ ਆਪਾਂ ਇਹ ਆਹ ਆਪਣਾ ਵਿੱਚ ਮੋੜ ਕਰਨ ਵਾਲਾ ਵਿੱਚ ਆ ਗਿਆ, ਆਹ ਸਿਉਣ ਹੈ, ਸੌਰੀ ਨਿਸ਼ਾਨ ਹੈ। ਨਿਸ਼ਾਨ ਦੇ ਉੱਪਰ ਆਪਾਂ ਰੱਖ ਕੇ ਤੇ ਇੱਦਾਂ ਆਪਾਂ ਇਹ ਸਿਲਾਈ ਲਾ ਲੈਣੀ ਹੈ, ਠੀਕ ਹੈ। ਤੇ ਉੱਪਰਲਾ ਕੱਪੜਾ ਆਪਣਾ ਰੱਖਣਾ ਥੋੜ੍ਹਾ ਢਿੱਲਾ, ਥੱਲੇ ਵਾਲਾ ਥੋੜ੍ਹਾ ਜਿਹਾ ਇਸ ਤਰ੍ਹਾਂ ਖਿੱਚ ਕੇ ਤੇ ਉੱਪਰਲਾ ਲੂਜ਼ ਰੱਖਣਾ ਇਹ, ਠੀਕ ਹੈ। ਫਿਰ ਆਪਣੀ ਜਿਹੜੀ ਸਹੀ ਆਊਗਾ, ਮੂਹਰਲੇ ਪਾਸੇ ਨਹੀਂ ਵੱਧ ਜਾਂਦਾ ਕੱਪੜਾ। ਢਿੱਲਾ ਜ਼ਰੂਰ ਰੱਖਣਾ, ਬਸ ਇਹ ਜ਼ਰੂਰ ਖਿਆਲ ਰੱਖਣਾ ਵੀ ਕੱਪੜਾ ਜਿਹੜਾ ਆਪਣਾ ਢਿੱਲਾ ਰੱਖਣਾ ਹੈ। ਤੇ ਇੱਦਾਂ ਆਪਾਂ ਸਾਰੀ ਜਿਹੜੀ ਹੈ ਜਿੱਥੇ ਆਪਣਾ ਨਿਸ਼ਾਨ ਹੈ ਉਹਦੇ ਉੱਪਰ ਰੱਖ ਰੱਖ ਕੇ ਆਪਾਂ ਨੇ ਇਹ ਸਿਉਣ ਜਿਹੜੀ ਹੈ ਇੱਥੋਂ ਤੀਕਰ ਲਿਆਉਣੀ ਹੈ। ਇੱਥੇ ਕੱਪੜਾ ਆਪਾਂ ਇੱਕ ਵਾਰੀ ਚੈੱਕ ਕਰ ਲੈਣਾ, ਇੱਥੋਂ ਤੀਕਰ ਆਪਣਾ ਕੱਪੜਾ ਜਿਹੜਾ ਇਹ ਐ ਵਧਣਾ ਨਹੀਂ ਚਾਹੀਦਾ ਇੱਧਰ, ਠੀਕ ਹੈ। ਉੱਪਰਲਾ ਇਹਨੂੰ ਆਪਾਂ ਲੂਜ਼ ਰੱਖ ਕੇ ਲਿਆਵਾਂਗੇ ਤਾਂ ਆਪਣਾ ਇਸ ਤਰ੍ਹਾਂ ਪੂਰਾ ਹੀ ਆਊਗਾ। ਇਹ ਆਪਣਾ ਹੁਣ ਬਿਲਕੁਲ ਪੂਰਾ ਘੱਟ ਹੈ, ਵਧਿਆ ਨਹੀਂ ਗਾ, ਪੂਰਾ ਘੱਟ ਹੀ ਹੈ, ਠੀਕ ਹੈ। ਇੱਦਾਂ ਆਪਾਂ ਨੇ ਆਉਣਾ ਚਾਹੀਦਾ। ਇਹ ਸਿਉਣ ਜਿਹੜੀ ਉੱਪਰਲੀ ਥੋੜ੍ਹੀ ਲੂਜ਼ ਰੱਖ ਕੇ ਲਾਵਾਂਗੇ ਜੇ ਤੇ ਇੱਦਾਂ ਆਪਣੀ ਸੈੱਟ ਆ ਜਾਣੀ ਹੈ। ਤੇ ਇੱਥੋਂ ਆਪਾਂ ਸਾਰੀ ਸਿਉਣ ਇਹ ਇੱਧਰ ਲੈ ਆਉਣੀ, ਇੱਥੋਂ ਤੱਕ ਆਪਾਂ ਇਹ ਆਪਣੀ ਡਬਲ ਸਿਉਣ ਹੋ ਗਈ, ਠੀਕ ਹੈ। ਤੇ ਇਸ ਤਰੀਕੇ ਨਾਲ ਆਪਾਂ ਜਿਹੜੀ ਚਾਕਾਂ ਤੇ ਲੈਸ ਲਾ, ਗੁੰਮ ਲੈਸ ਲਾ ਸਕਦੇ ਹਾਂ, ਠੀਕ ਹੈ। ਇਹ ਵੀ ਸੌਖਾ ਜਿਹਾ ਤਰੀਕਾ ਇੱਕ, ਤੇ ਨਾਲੇ ਆਪਾਂ ਨੂੰ ਕੱਪੜਾ ਵਾਧਾ ਘੱਟਦਾ ਨਹੀਂ, ਨਾਲੇ ਨਾਲ ਦੀ ਨਾਲ ਸੈੱਟ ਨਹੀਂ ਕਰਨਾ ਪੈਂਦਾ। ਇਹ ਦੋਨੇ ਤਰੀਕੇ ਹੀ ਸੌਖੇ ਹੀ ਹੈ ਤੇ ਸਾਰਿਆਂ ਨਾਲੋਂ ਸੌਖਾ ਇਹ ਵਾਲਾ ਤਰੀਕਾ, ਕਿਉਂਕਿ ਇਹ ਆਪਾਂ ਲੈਸ ਜਿਹੜੀ ਨਾਲ ਹੀ ਅਟੈਚ, ਕੱਪੜਾ ਵੀ ਫੋਲਡ ਕਰਨ ਵਾਲਾ ਹੋ ਜਾਂਦਾ ਅਤੇ ਲੈਸ ਵੀ ਨਾਲ ਹੀ ਸੈੱਟ ਹੋ ਜਾਂਦੀ ਹੈ। ਅਤੇ ਆਪਾਂ ਲਿਆ ਬਸ ਦੂਰੀ ਕਰਕੇ ਇੱਧਰਲੀ ਸਾਈਡ ਇੱਕ ਸਿਲਾਈ ਹੋਰ ਲਾ ਕੇ ਇਹਨੂੰ ਅਟੈਚ ਕਰ ਦੇਣਾ ਅਤੇ ਇਸ ਤਰੀਕੇ ਨਾਲ ਆਪਾਂ ਚਾਕਾਂ 'ਤੇ ਲੈਸ, ਗੁੰਮ ਲੈਸ ਲਾ ਸਕਦੇ ਹਾਂ, ਠੀਕ ਹੈ ਜੀ। ਅਤੇ ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਅਤੇ ਜਿਹੜੇ ਮੈਂਬਰ ਨਵੇਂ ਆ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਅਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।